NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, NawanShahr। Call seven eight three seven zero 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 six six.
Sahib ji, ਜੋ ਅੱਜ ਸਫਾਈ ਅਭਿਆਨ ਸ਼ੁਰੂ ਕੀਤਾ ਗਿਆ ਹੈ, ਉਹਦੇ ਸੰਬੰਧ ਦੇ ਵਿੱਚ ਕਰਮਚਾਰੀਆਂ ਨੂੰ ਤੇ ਆਪਣੇ ਨਗਰ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਨਗਰ ਵਾਸੀਆਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦਾ ਕਿ ਅਸੀਂ ਸਫਾਈ ਅਭਿਆਨ ਦੇ ਤਹਿਤ ਆਪਣੇ ਕਸਬੇ ਦੀ, ਤਲਵਾੜੇ ਦੀ ਸਫਾਈ ਕਰ ਰਹੇ ਹਾਂ। ਸਾਡੇ ਸਾਰੇ ਹੀ ਕਰਮਚਾਰੀ, ਆਫੀਸਰ ਸਾਰੇ ਇਸ ਅਭਿਆਨ ਦੇ ਵਿੱਚ ਲੱਗੇ ਹੋਏ ਨੇ। ਜੰਗਲ ਜਾਲੇ ਦੇ ਨਾਲ ਨਾਲ ਜਿਹੜਾ ਸਭ ਤੋਂ ਇੰਪੋਰਟੈਂਟ ਹੈ, ਉਹ ਹੈ ਪਲਾਸਟਿਕ। ਪਲਾਸਟਿਕ ਦਾ ਯੂਜ਼ ਸਾਰੇ ਲੋਕ ਘੱਟ ਤੋਂ ਘੱਟ ਕਰਨ ਅਤੇ ਪਲਾਸਟਿਕ ਨੂੰ ਉਹਦੀ ਜਿਹੜੀ ਬਣਦੀ ਜਗ੍ਹਾ ਜਾਂ ਉਹਦੇ ਜਿਹੜੇ ਕੋਈ ਅਸੀਂ ਡਸਟਬਿਨ ਵਗੈਰਾ ਜਾਂ ਜਿੱਥੇ ਵੀ ਉਹਨੂੰ ਡੰਪ ਯਾਰਡ ਤੇ ਸਿੱਟਣ ਲਈ ਲੈ ਕੇ ਜਾਇਆ ਜਾਂਦਾ ਹੈ, ਉਹਨਾਂ ਜਗ੍ਹਾ ਤੇ ਹੀ ਸਿੱਟਿਆ ਜਾਏ। ਪਲਾਸਟਿਕ ਨੂੰ ਆਮ ਸੜਕਾਂ ਦੇ ਉੱਪਰ ਜਾਂ ਗਰਾਊਂਡਾਂ ਦੇ ਵਿੱਚ ਨਾ ਸੁੱਟਿਆ ਜਾਏ। ਸਭ ਤੋਂ ਇੰਪੋਰਟੈਂਟ ਹੈ ਕਿ ਇਹਦਾ ਯੂਜ਼ ਘਟਾਇਆ ਜਾਏ ਤੇ ਇਹਦੇ ਸੰਬੰਧ ਵਿੱਚ ਮੇਰੇ ਨਾਲ ਇੰਜੀਨੀਅਰ ਗੌਰਵ ਲਾਂਬਾ ਜੀ, ਇਹ ਵੀ ਤੁਹਾਨੂੰ ਦੱਸਣਗੇ।
ਸਾਰਿਆਂ ਨੂੰ ਨਮਸਕਾਰ ਜੀ। ਪਲਾਸਟਿਕ ਦੇ ਸੰਬੰਧ ਵਿੱਚ ਜਿੱਦਾਂ ਅਸੀਂ ਬੂਟੀ ਦੀ ਗੱਲ ਕਰਦੇ ਹਾਂ, ਇੱਥੇ ਬੂਟੀ ਤਾਂ ਅਸੀਂ ਸਾਫ਼ ਵੀ ਕਰ ਦਾਂਗੇ, ਬਟ ਸਾਨੂੰ ਜਿਹੜੀ ਦਿੱਕਤ ਆ ਰਹੀ ਹੈ ਉਹ ਜ਼ਿਆਦਾ ਕੀ ਆ ਰਹੀ ਹੈ, ਜੋ ਅਸੀਂ ਪਲਾਸਟਿਕ ਜਿਹੜਾ ਆ ਨਾਨ ਬਾਇਓਡੀਗ੍ਰੇਡੇਬਲ ਵੇਸਟ ਜੋ ਇੱਥੇ ਆ ਰਿਹਾ ਆ, ਉਹਨੂੰ ਅਸੀਂ ਕਿੱਦਾਂ ਅਕਾਊਂਟ ਅਕਾਊਂਟ ਕਰੀਏ। ਤੇ ਉਹਦੇ ਲਈ ਸਭ ਤੋਂ ਪਹਿਲਾਂ ਤਾਂ ਅਸੀਂ ਸਾਰੀਆਂ ਟੀਮਸ ਬਣਾ ਕੇ ਅਸੀਂ ਪਲਾਸਟਿਕ ਇੱਥੋਂ ਇਕੱਠਾ ਕਰਦੇ ਹਾਂ, ਉਹਨਾਂ ਨੂੰ ਅਸੀਂ ਇਕੱਠਾ ਇਕੱਠਾ ਕਰਕੇ ਬੈਗਸ ਦੇ ਵਿੱਚ ਪਾਉਂਦੇ ਹਾਂ ਤੇ ਜਿੱਥੇ ਇਹਨਾਂ ਦੀ ਡਿਸਪੋਜ਼ੇਬਲ ਯਾਰਡ ਆ ਉੱਥੇ ਸਿੱਟਦੇ ਹਾਂ। ਬਟ ਇਸ ਤੋਂ ਇਲਾਵਾ ਅਸੀਂ ਸਾਰਿਆਂ ਨੂੰ ਇਹ ਵੀ ਅਪੀਲ ਕਰਦੇ ਹਾਂ ਕਿ ਤੁਸੀਂ ਜਿੱਥੇ ਵੀ ਪਲਾਸਟਿਕ ਯੂਜ਼ ਕਰਦੇ ਹੋ, ਉਹਨੂੰ ਜਿੰਨਾ ਜਿੱਥੇ ਤੁਸੀਂ ਇੱਦਾਂ ਚੱਲਦੇ ਚਾਹੇ ਗੱਡੀ ਦੇ ਵਿੱਚ ਕੀਤਾ ਤਾਂ ਸਿੱਟ ਨਾ ਦਿਓ। ਅੱਜ ਬਹੁਤ ਸਾਰੀਆਂ ਚੀਜ਼ਾਂ ਸਾਡੀਆਂ, ਈਵਨ ਫੂਡ, ਸਾਡੇ ਸੈਂਡਵਿਚ ਵੀ ਪਲਾਸਟਿਕ ਦੇ ਰੈਪਰ ਦੇ ਵਿੱਚ ਆਉਂਦੇ ਆ ਤਾਂ ਕਿ ਤਾਜ਼ੇ ਰਹਿਣ। ਚਲੋ ਇਹ ਟਾਈਮ ਦੀ ਡਿਮਾਂਡ ਜ਼ਰੂਰ ਹੈ, ਬਟ ਇਹਦੇ ਨਾਲ ਨਾਲ ਸਾਨੂੰ ਕੌਸ਼ੀਅਸ ਹੋਣਾ ਪੈਣਾ ਆ ਕਿ ਅਸੀਂ ਇਹਨੂੰ ਡਿਸਪੋਜ਼ ਆਫ ਕਿੱਦਾਂ ਕਰੀਏ। ਅਸੀਂ ਘਰਾਂ ਦੇ ਵਿੱਚ ਗਿੱਲਾ ਕੂੜਾ, ਸੁੱਕਾ ਕੂੜੇ ਨੂੰ ਅਲੱਗ ਕਰੀਏ। ਸੁੱਕੇ ਕੂੜੇ ਨੂੰ ਅਸੀਂ ਕਿਸ ਤਰੀਕੇ ਨਾਲ ਪਲਾਸਟਿਕ ਨਾਲ ਬੰਨ੍ਹ ਕੇ ਅਸੀਂ ਇਹਨਾਂ ਦੇ ਜਿਹੜੇ ਸਾਡੇ ਜਗ੍ਹਾ ਜਗ੍ਹਾ ਤੇ ਟਾਊਨਸ਼ਿਪ ਵੱਲੋਂ ਇਹ ਮਾੜਾ ਜਿਹਾ ਇੱਧਰ ਫੋਕਸ ਕਰਿਓ, ਡਸਟਬਿਨ ਲੱਗੇ ਹੋਏ ਨੇ, ਠੀਕ ਹੈ ਜੀ, ਉਹਨਾਂ ਦੇ ਵਿੱਚ ਇਹਨਾਂ ਨੂੰ ਡਿਸਪੋਜ਼ ਆਫ ਕੀਤਾ ਜਾਵੇ। ਜਿਹੜਾ ਗਿੱਲਾ ਕੂੜਾ ਆ, ਗਿੱਲੇ ਕੂੜੇ ਦੇ ਸਾਡੇ ਚਾਹੇ ਅਸੀਂ ਜਾਨਵਰਾਂ ਨੂੰ ਪਾ ਦਈਏ ਜਾਂ ਗਿੱਲੇ ਕੂੜੇ ਨੂੰ ਅਲੱਗ ਅਸੀਂ ਸਿੱਟ ਦਈਏ ਤਾਂ ਅਲੱਗ ਡਸਟਬਿਨ ਦੇ ਵਿੱਚ ਪਾ ਦਈਏ ਤਾਂ ਉਹ ਬਹੁਤ ਹੀ ਜ਼ਿਆਦਾ ਇਹਨੂੰ ਬੈਟਰ ਤਰੀਕੇ ਦੇ ਨਾਲ ਇਹਨੂੰ ਬਾਇਓਡੀਗ੍ਰੇਡੇਬਲੀ ਅਸੀਂ ਇਹਨੂੰ ਉਹ ਕਰ ਸਕਦੇ ਹਾਂ, ਡਿਸਪੋਜ਼ ਕਰ ਸਕਦੇ ਹਾਂ। ਸੋ ਸਾਰਿਆਂ ਨੂੰ ਇਹ ਉਮੀਦ ਹੈ, ਸਾਰਿਆਂ ਨੂੰ ਸਾਡੀ ਇਹੀ ਇੱਕ ਰਿਕੁਐਸਟ ਹੈ ਕਿ ਪਲਾਸਟਿਕ ਦੀ ਜਿਹੜੀ ਵਰਤੋਂ ਆ ਬਹੁਤ ਹੀ
ਉਹ ਵੀ ਟੈਨਸ਼ਨ 'ਚ ਪੈ ਗਿਆ ਰਾਮ ਸਿੰਘ ਜਿਹੜਾ। ਤੁਸੀਂ ਮੇਰੇ ਚ ਉਹਦੇ ਨਾਲ ਮੇਰੇ ਨਾਲ ਉਹਦੇ ਨਾਲ ਕਹਿੰਦਾ ਕਿਉਂ?
Waheguru Waheguru. Ramesh.
Singh Social Welfare and Cultural Society Punjab ਵੱਲੋਂ ਸ਼ਹੀਦ ਭਗਤ ਸਿੰਘ ਜੀ ਦੇ ਜਨਮ ਦਿਨ ਤੇ ਅਸੀਂ ਚਰਨਾਂ ਵਿੱਚ ਉਹਨਾਂ ਦੇ ਮੱਥਾ ਟੇਕਿਆ ਆ। ਤੇਈ ਸਾਲਾਂ ਦੇ ਜਿਨ੍ਹਾਂ ਨੇ ਉਮਰ ਦੇ ਵਿੱਚ ਫਾਂਸੀ ਦੇ ਰੱਸੇ ਚੁੰਮੇ ਆ, ਜਦੋਂ ਉਹਨਾਂ ਨੂੰ ਕੋਈ ਅੱਤਵਾਦੀ ਕਹਿੰਦਾ ਆ, ਸਾਡੀ ਸ਼ਹੀਦ ਭਗਤ ਸਿੰਘ ਸੋਸ਼ਲ ਵੈਲਫੇਅਰ ਪੰਜਾਬ ਤੇ ਲੈਵਲ ਤੇ ਬਣੀ ਆ, ਸਾਡੇ ਦਿਲ ਵਿਹੂੰਗੜੇ ਗਏ। ਜਦੋਂ ਸਾਡੇ ਕਿਸੇ ਵੀ ਬੰਦੇ ਨੂੰ, ਮੰਨ ਲਓ ਕਿਸੇ ਦੇ ਮਾਤਾ ਪਿਤਾ ਨੂੰ ਕੋਈ ਗਾਲ ਕੱਢਦਾ ਆ, ਤਾਂ ਅਸੀਂ ਉਹਨੂੰ ਮਾਰਨ ਤੱਕ ਜਾਂਦੇ ਆ। ਅਸੀਂ ਪਿਛਲੀਆਂ ਸਰ ਤਿੰਨ ਸਾਲ ਤੋਂ ਸਰਕਾਰ ਤੋਂ ਮੰਗ ਕਰਦੇ ਆ ਕਿ ਭਾਈ ਇਹਨੇ ਅੱਤਵਾਦੀ ਕਿਹਾ ਆ, ਤੁਸੀਂ ਸ਼ਹੀਦਾਂ ਦੇ ਨਾਂ ਤੇ ਕਰੋੜਾਂ ਰੁਪਏ ਦਾ ਇੱਥੇ ਖਰਚਾ ਕਰਦੇ ਆ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਰੱਖਿਆ ਗਿਆ। ਬਾਦਲ ਸਾਹਿਬ ਨੇ, ਸਾਡੇ ਪ੍ਰਿੰਸੀਪਲ ਸੀਗੇ, ਉਹਨਾਂ ਨੇ ਕਹਿ ਕੇ ਇਹ ਮੰਗ ਰੱਖੀ ਸੀ ਤਾਂ ਜ਼ਿਲ੍ਹੇ ਦਾ ਨਾਂ ਰੱਖ ਹੋਇਆ ਸੀਗਾ ਕਰਨਾਣੇ ਤੋਂ ਹਰਭਜਨ ਸਿੰਘ ਪ੍ਰਿੰਸੀਪਲ। ਹੁਣ ਮੁੱਖ ਮੁੱਦਾ ਇਹ ਹੋ ਗਿਆ ਕਿ ਇੱਕ ਕੋਈ ਪਾਵਰ ਵਾਲਾ ਬੰਦਾ ਜੋ ਮਰਜ਼ੀ ਕਹਿ ਦੇਵੇ, ਜੇ ਉਹਦੀ ਪਾਰਟੀ ਆ, ਰਾਜਨੀਤਿਕ ਬੰਦਿਆਂ ਤੇ ਰਾਜਨੀਤਿਕ ਬੰਦਿਆਂ ਤੇ ਕੋਈ ਕਾਰਵਾਈ ਨਹੀਂ ਹੁੰਦੀ। ਜੇ ਆਮ ਬੰਦਾ ਇਹੀ ਕੋਈ ਕੁਝ ਕਹਿ ਦਿੰਦਾ, ਇਹਨੀ ਚੱਕ ਕੇ ਜੇਲ੍ਹ ਦੇ ਅੰਦਰ ਡੱਕਿਆ ਹੋਣਾ ਸੀ, ਉਹ ਤੇ ਦੇਸ਼ ਧਰੋਹ ਦਾ ਪਰਤਾ ਪਰਚਾ ਹੋਣਾ ਸੀ। ਸ਼ਹੀਦੇ ਆਜਮ ਸ਼ਹੀਦ ਭਗਤ ਸਿੰਘ, ਹੁਣ ਇਹ ਸਾਨੂੰ ਦੱਸੋ ਕਿਹੜੇ ਅਖਬਾਰ 'ਚ ਇਹ ਕਿੱਥੇ ਲਿਖਣਾ ਚਾਹੀਦਾ?
ਸਰਕਾਰੀ ਕਾਗਜ਼ਾਂ 'ਚ।
ਭਾਜੀ, ਸਰਕਾਰੀ ਕਾਗਜ਼, ਉਦੋਂ ਅੰਗਰੇਜ਼ਾਂ ਦਾ ਟਾਈਮ ਸੀ, ਉਹ ਤਾਂ ਅੱਤਵਾਦੀ ਰਹਿਣਾ ਉਹਨਾਂ ਲਈ ਜਿਨ੍ਹਾਂ ਦੇ ਖਿਲਾਫ ਬੋਲਦਾ ਸੀ।
ਨਹੀਂ, ਉਹਨੂੰ ਦਰਜਾ ਦਰਜਾ ਕਿਉਂ ਨਹੀਂ ਅਜੇ ਤੱਕ ਸਰਕਾਰੀ ਕਾਗਜ਼ਾਂ 'ਚ ਦਿੱਤਾ ਗਿਆ?
ਭਾਜੀ, ਦਰਜਾ ਹੀ ਆ, ਅਰਬਾਂ ਰੁਪਏ ਦਾ ਸਰਕਾਰੀ ਖਰਚੇ ਤੇ ਆਹ ਲੱਗਾ ਆ, ਇਹ ਸ਼ਹੀਦ ਕਰਕੇ ਲੱਗਾ।
ਭਾਜੀ, ਇਹ ਤੇ ਇਮਾਰਤਾਂ ਨੇ, ਲੇਕਿਨ ਕਾਗਜ਼ਾਂ 'ਚ ਕਿਉਂ ਨਹੀਂ ਦਿੱਤਾ ਗਿਆ ਦਰਜਾ?
ਭਾਜੀ ਉਮਾਰ ਭਾਜੀ ਦੇਖੋ, ਇਹ ਸਾਡੇ ਮਾਨਸਿਕ, ਸਾਡਾ ਦਿਮਾਗ ਦੀ ਸੋਚ ਆ। ਸ਼ਹੀਦੀ ਸ਼ਹੀਦ ਆਜਮ ਕਹਿਤਾ ਜੀ ਸਰਕਾਰਾਂ ਨੇ, ਕਹਿਣਾ ਪਿਆ ਉਹਨਾਂ ਨੂੰ, ਭਾਵੇਂ ਉੱਥੇ ਅੱਤਵਾਦੀ ਆ, ਅੰਗਰੇਜ਼ਾਂ ਦੇ ਲਈ ਤਾਂ ਅੱਤਵਾਦੀ ਆ ਉਹ, ਕਿਉਂਕਿ ਉਹਨਾਂ ਦੇ ਖਿਲਾਫ ਬੋਲਦਾ ਸੀ ਉਹ।
ਜੀ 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 ਠੀਕ ਹੈ।
ਸਾਨੂੰ ਸਾਡੇ ਬੰਦੇ ਨੂੰ ਉਹਨੇ ਆਜ਼ਾਦ ਕਰਾਇਆ, ਦੇਸ਼ ਆਜ਼ਾਦ ਕਰਾਇਆ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।